ਰੱਬਾ ਇਹ ਦੁਨੀਆ ਤੇਰੀ ਕਰਦੀ ਆ ਹੇਰਾ ਫੇਰੀ। ਰੱਬਾ ਇਹ ਦੁਨੀਆ ਤੇਰੀ ਕਰਦੀ ਆ ਹੇਰਾ ਫੇਰੀ। ਅੱਜ ਦਿਆਂ ਸੱਜਣ ਠੱਗਾਂ, ਹੰਸਾਂ ਵਿੱਚ ਰਲ ਕੇ ਬੱਗਾ। ਅੱਜ ਦਿਆਂ ਸੱਜਣ ਠੱਗਾਂ, ਹੰਸਾਂ ਵਿੱਚ ਰਲ ਕੇ ਬੱਗਾ। ਵੱਖੋ ਵੱਖ ਨੇ ਚਲਾਈਆਂ ਰੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ
ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਭੁੱਲ ਗਿਆ ਸੀ ਜਦ ਹਰਨਾਕਸ਼, ਡਟ ਗਿਆ ਫਿਰ ਰੱਬੀ ਆਸ਼ਿਕ। ਭੁੱਲ ਗਿਆ ਸੀ ਜਦ ਹਰਨਾਕਸ਼, ਡਟ ਗਿਆ ਫਿਰ ਰੱਬੀ ਆਸ਼ਿਕ। ਪਾਪੀ ਨੇ ਥੰਮ ਤਪਾਏ, ਭਗਤ ਹੱਸ ਜੱਫੀਆਂ ਪਾਏ। ਪਾਪੀ ਨੇ ਥੰਮ ਤਪਾਏ, ਭਗਤ ਹੱਸ ਜੱਫੀਆਂ ਪਾਏ। ਗਈਆਂ ਪਰਖੀਆਂ ਜੀ ਸੱਚੀਆਂ ਪ੍ਰੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸੂਰਦਾਸ ਭਗਤ ਪਿਆਰਾ, ਤੱਕਿਆ ਜਦੋਂ ਅਜਬ ਨਜ਼ਾਰਾ। ਸੂਰਦਾਸ ਭਗਤ ਪਿਆਰਾ, ਤੱਕਿਆ ਜਦ ਅਜਬ ਨਜ਼ਾਰਾ। ਦਿਲ ਦੇ ਵਿੱਚ ਸੋਚ ਦੜਾਵੇ, ਦੂਈ ਨਾ ਦਿਲ ਨੂੰ ਭਾਵੇ। ਦਿਲ ਦੇ ਵਿੱਚ ਸੋਚ ਦੜਾਵੇ, ਦੂਈ ਨਾ ਦਿਲ ਨੂੰ ਭਾਵੇ। ਅੰਨ੍ਹਾ ਹੋ ਗਿਆ ਫਿਰ ਅੱਖਾਂ 'ਚ ਸਰੀਤਾ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਆਇਆ ਸੀ ਕ੍ਰਿਸ਼ਨ ਮਰਾਰੀ, ਲਾਇਆ ਨਾ ਮੂੰਹ ਹੰਕਾਰੀ। ਆਇਆ ਸੀ ਕ੍ਰਿਸ਼ਨ ਮਰਾਰੀ, ਲਾਇਆ ਨਾ ਮੂੰਹ ਹੰਕਾਰੀ। ਬਿਦਰ ਦਾ ਸਾਗ ਅਲੂਣਾ, ਖਾਧਾ ਰੱਜ ਰੱਜ ਕੇ ਦੂਣਾ। ਬਿਦਰ ਦਾ ਸਾਗ ਅਲੂਣਾ, ਖਾਧਾ ਰੱਜ ਰੱਜ ਕੇ ਦੂਣਾ। ਰੱਬ ਪਾਉਣਾ ਕਿੱਥੇ ਭੰਬਰਾਂ ਪਲੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਧੰਨੇ ਨਾਲ ਮਾਰੀ ਠੱਗੀ ਤੇ ਦੇ ਕੇ ਪਸੇਰੀ ਵੱਟੀ। ਧੰਨੇ ਨਾਲ ਮਾਰੀ ਠੱਗੀ, ਦੇ ਕੇ ਪਸੇਰੀ ਵੱਟੀ। ਪੰਡਤ ਕਰ ਹੇਰਾ ਫੇਰੀ, ਲੈ ਗਿਆ ਕਰ ਗਊ ਲਵੇਰੀ। ਪੰਡਤ ਕਰ ਹੇਰਾ ਫੇਰੀ, ਲੈ ਗਿਆ ਕਰ ਗਊ ਲਵੇਰੀ। ਇਹ ਪਾਈਆਂ ਪੱਥਰਾਂ ਨਾਲ ਧੰਨੇ ਨੇ ਪ੍ਰੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਘਟ ਘਟ ਵਿੱਚ ਵਸਣ ਵਾਲਾ, ਹਰ ਇੱਕ ਵਿੱਚ ਹੱਸਣ ਵਾਲਾ। ਘਟ ਘਟ ਵਿੱਚ ਵਸਣ ਵਾਲਾ, ਹਰ ਇੱਕ ਵਿੱਚ ਹੱਸਣ ਵਾਲਾ। ਬੁੱਲੇ ਨੇ ਅੰਦਰੋਂ ਪਾਇਆ, ਉੱਚੀ ਉਸ ਆਖ ਸੁਣਾਇਆ। ਬੁੱਲੇ ਨੇ ਅੰਦਰੋਂ ਪਾਇਆ, ਉੱਚੀ ਉਸ ਆਖ ਸੁਣਾਇਆ। ਨਾ ਉਹ ਮੰਦਰੀ ਵਸੇ ਨਾ ਮਸੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ਼ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਖਾ ਖਾ ਕੇ ਰਿਸ਼ਵਤ ਖੋਰੀ, ਭਰ ਗਿਆ ਢਿੱਡ ਵਾਂਗਰ ਬੋਰੀ। ਖਾ ਖਾ ਕੇ ਰਿਸ਼ਵਤ ਖੋਰੀ, ਭਰ ਗਿਆ ਢਿੱਡ ਵਾਂਗਰ ਬੋਰੀ। ਕਰ ਕਰ ਕੇ ਘਪਲੇਬਾਜ਼ੀ, ਹੋਇਆ ਮਨ ਅਜੇ ਨਾ ਰਾਜੀ। ਕਰਕੇ ਘਪਲੇਬਾਜ਼ੀ, ਹੋਇਆ ਮਨ ਅਜੇ ਨਾ ਰਾਜੀ। ਮੋਹ ਮਾਇਆ ਨਾਲ ਲੱਗੀਆਂ ਪ੍ਰੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਂਈ ਰੱਬ ਮਿਲਦਾ।